ਤੇ ਤਵਾ ਤਾਂ ਮੇਰੇ ਤੋਂ ਚਾਰ ਤੇ ਬੱਲੇ, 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 ਬੱਲੇ। ਹੋ ਗਿਆ ਜ਼ੋਰ ਸਾਹਮਣੇ, ਉਧਰਲੇ ਪਾਸੇ ਉੱਪਰ ਦੇ ਪੈਰ ਤੇ ਸਾਹਮਣੇ ਦੇਖੋ ਸਾਹਮਣੇ, ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਦੇਖੋ ਸਾਹਮਣੇ, ਬੱਲੇ, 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 ਬੱਲੇ।
ਔਰ ਬਹੁਤ ਵੱਡੇ ਪਿਆਰ ਇਹਨਾਂ ਲਫ਼ਜ਼ਾਂ ਦੇ ਲਈ ਪੁੱਜੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਧੰਨ ਧੰਨ ਬਾਬਾ। ਲੱਗਿਆ ਪਿਆ ਜ਼ੋਰ, ਹੰਦੇ ਦੂਰ ਮੁਕਾਬਲਾ ਸਖਤ ਹੈ। ਏ ਬੱਲੇ, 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 ਬੱਲੇ।
ਇਧਰ ਬੋਪਰਾ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅਮਰ, ਓਏ ਇਹਨੂੰ ਸੈੱਟ ਕਰ, ਇਹਨੂੰ ਸੈੱਟ ਕਰ। ਹਾਲੇ ਤਾਂ ਬਹੁਤ ਕੁਝ ਬਾਕੀ। ਸਰਪੰਚਾਂ ਨਾਲ ਯਾਰੀ ਹੈ। ਸੋਨੂੰ ਸਰਪੰਚ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਨਾਲ ਸ਼ੰਨੂ ਹੋਣੀਂ ਵੀਰ ਨੇ, ਓਏ ਭਰਾ ਨੇ, ਇਧਰ ਕਹਿੰਦੇ ਨੌਜਵਾਨ ਆ ਤੇ ਕਹਿੰਦੇ ਬਾਬਰ ਵਾਲਾ ਹੀ ਹੈ। ਕੋਚੀਆਂ ਦਾ ਕਹਿੰਦੇ ਕਲਸ ਪਿੰਡ ਵਾਲਿਆਂ ਦਾ ਵੱਡਾ ਨਾਮ ਹੈ। ਅਸੀਂ
ਪ੍ਰਗਟ ਮਰਦ ਅਗੰਮੜਾ, ਵਰਿਆਵਾਂ ਕੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਪਰ ਛੈਣੀ ਛੋਟੀ ਵੱਡੇ ਵੱਡੇ ਗਾਡਰ ਵੱਢ ਸੁੱਟਦੀ। ਸਾਹਮਣੇ ਦੇਖਾਂਗੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਥੱਬੇ ਥੱਬੇ ਦੇ ਪੱਟ ਨੇ ਕਿ ਪੱਟ ਦੇਖ ਕੇ ਮੁੰਡਾ ਮਾਂ ਨੂੰ ਕਹਿੰਦਾ, ਨਹੀਂ ਮਾਂ ਮੈਨੂੰ ਭਲਵਾਨ ਕਹਿੰਦੇ। ਓਏ ਪਤਾ ਵਿੱਚ ਮੈਦਾਨ ਦੇ ਲੱਗਦਾ ਹੈ, ਜਦੋਂ ਪੇਚੇ ਬਗਾਨਿਆਂ ਨਾਲ ਪੈਂਦੇ। ਲਓ ਸਾਹਮਣੇ ਜਰਮਨ ਕਹਿੰਦੇ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ। ਇੱਕ ਜਰਮਨਜੀਤ ਲੱਡਾ ਬਾਲਪੁਰੀਆ ਖੇਡ ਕਬੱਡੀ ਦਾ ਵੱਡਾ ਸਟਾਰ ਹੈ ਜਿਹੜਾ ਇੰਟਰਨੈਸ਼ਨਲ ਪੱਧਰ ਤੇ ਖੇਡ ਗਿਆ ਹੈ। ਜਿਵੇਂ ਸ਼ਾਇਰ ਨੇ ਲਿਖਿਆ ਹੈ, ਕਿਤੇ ਮੈਂ ਵੀ ਪਾਕਿਸਤਾਨ ਜਾ ਮਰਦੇ ਜੀ, ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਅਨਾਰਕਲੀ ਵਿੱਚ। ਖੇਡਿਆ ਜਿੱਥੇ ਜਿੱਥੇ ਵੀ ਉਹਦੇ ਨਾਲ ਫਰੰਦੀਪੁਰੀਆ ਗੋਪੀ ਉਹਦਾ ਸਾਥੀ ਖੇਡਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਠੱਠਗੜ੍ਹ ਦੇ ਵਿੱਚ ਧੰਨ ਧੰਨ ਬਾਬਾ ਇੰਦਰਦਾਸ ਜੀ ਦਾ ਜੋ ਮੇਲਾ ਚੱਲ ਰਿਹਾ ਵਾ, ਉਸ ਮੇਲੇ ਦੇ ਸੰਬੰਧ ਦੇ ਵਿੱਚ ਅੱਜ ਇੱਕ ਵੱਡੇ ਕਬੱਡੀ ਕੱਪ ਦੇ ਸ਼ੋਅ ਮੈਚ ਹੋ ਰਹੇ ਆ। ਇਲਾਕੇ ਦੀਆਂ ਸ਼ਖਸੀਅਤਾਂ ਪਹੁੰਚੀਆਂ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵਾਂ। ਜਿੱਥੇ ਅਸੀਂ ਵੱਡੇ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਕਰਕੇ ਤੇ ਕਬੱਡੀਆਂ ਕਰਾਉਣੇ ਆ, ਉੱਥੇ ਨਾਲ ਦੇ ਨਾਲ ਅਸੀਂ ਆਪਣੇ ਕਬੱਡੀਆਂ ਕਰਾਉਣ ਦਾ ਸਾਡਾ ਇਹ ਕਾਰਨ ਹੈ ਵੀ ਵੱਧ ਤੋਂ ਵੱਧ ਜਿਹੜੇ ਸਾਡੇ ਨੌਜਵਾਨ ਆ, ਨਸ਼ੇ ਤੋਂ ਦੂਰ ਰਹਿਣ ਤੇ ਨਸ਼ੇ ਦਾ ਪਰਹੇਜ਼ ਕਰਨ ਤੇ ਖੇਡਾਂ ਨਾਲ ਜੁੜਨ। ਅਸੀਂ ਇਹੋ ਅਪੀਲ ਕਰਦੇ ਆ, ਤਾਂਹੀਓ ਸਾਡਾ ਕੰਮ ਇਸੇ ਕਰਕੇ ਅਸੀਂ ਕਬੱਡੀ ਆਈ ਵਾਰੀ ਕਰਾਉਣੇ ਆ ਕਿ ਵੱਧ ਤੋਂ ਵੱਧ ਵੀ ਜਿੰਨਾ ਵੀ ਹੋ ਸਕੇ ਨਾ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਨਸ਼ੇ ਤੋਂ ਦੂਰ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।